ਅਸਲਾਮ ਵਾਲੇਕੁਮ, ਸਤਿ ਸ੍ਰੀ ਅਕਾਲ, ਕਿੱਦਾਂ ਹਾਲ ਚਾਲ ਵੀਰੋ, ਠੀਕ ਠਾਕ ਹੋ? ਲਓ ਜੀ, ਰਾਜਵੀਰ ਜਵੰਦਾ ਦੇ ਇਸ ਦੁਨੀਆ ਤੋਂ ਜਾਣ ਤੋਂ ਬਾਅਦ, ਕਿਉਂਕਿ ਦੁੱਖ ਪੂਰੀ ਦੁਨੀਆ ਦੇ ਵਿੱਚ ਅੱਗ ਜਿਹੜੀ ਖਬਰ ਫੈਲੀ ਸੀ ਉਹਨਾਂ ਦੀ ਅੱਗ ਤਰ੍ਹਾਂ ਫੈਲ ਗਈ ਸੀ ਤੇ ਹਰ ਅੱਖ ਹੀ ਨਮ ਹੋ ਗਈ ਸੀ।
ਬਿਲਕੁਲ।
ਤੇ ਉਹਨਾਂ ਦਾ ਐਕਸੀਡੈਂਟ ਹੋਣ ਤੋਂ ਬਾਅਦ ਜਿਹੜਾ ਸੱਚ ਸਾਹਮਣੇ ਆ ਰਿਹਾ ਹੈ, ਉਹਦੇ ਵਿੱਚ ਕੁਝ ਹੋਰ ਹੀ ਬੜਾ ਕੁਝ ਸਾਹਮਣੇ ਆ ਰਿਹਾ ਕਿ ਇਹ ਐਕਸੀਡੈਂਟ ਹੋਇਆ ਹੈ ਜਾਂ ਕਰਵਾਇਆ ਗਿਆ ਹੈ।
ਜਾਂ ਕਰਵਾਇਆ ਗਿਆ ਹੈ।
ਮੇਨ ਮੁੱਦਾ ਇਹ ਆਂਦਾ ਪਿਆ ਹੈ ਕਿ ਐਕਸੀਡੈਂਟ ਹੋਇਆ ਨਹੀਂ ਹੈ, ਐਕਸੀਡੈਂਟ ਕਰਵਾਇਆ ਗਿਆ ਹੈ। ਤੇ ਕਿਸ ਤਰ੍ਹਾਂ ਕਰਵਾਇਆ ਗਿਆ, ਕਿਉਂ ਕਰਵਾਇਆ, ਕਿੰਨੇ ਕਰਵਾਇਆ, ਅੱਜ ਤੁਹਾਨੂੰ ਦੱਸਾਂਗੇ ਇਸ
ਅੱਛਾ।
ਅੱਛਾ, ਇਹ ਸਨੀ ਵੀਰੇ, ਹਰ ਗੱਲਬਾਤ ਦੀ ਕੋਈ ਨਾ ਕੋਈ ਨਿਸ਼ਾਨਦੇਹੀ ਹੁੰਦੀਆਂ ਨੇ ਨਾ।
ਵੀਡੀਓ ਦੇ ਵਿੱਚ। ਨਿਸ਼ਾਨਦੇਹੀ ਹੁੰਦੀ ਹੈ, ਹਰ ਚੀਜ਼ ਹੁੰਦੀ ਹੈ।
ਦੇਖੋ ਇਹ
ਤੇ ਯਾਰ ਇੱਕ ਉਹੀ ਕਈ ਸਵਾਲ ਉੱਠਦੇ ਨੇ ਮਨ ਦੇ ਵਿੱਚ ਕਿ ਇੱਕ ਐਕਸੀਡੈਂਟ ਐਸਾ ਹੋਇਆ ਕਿ ਇੱਕ ਉਹਨਾਂ ਦਾ ਮਜ਼ਬੂਤ ਹੈਲਮਟ, ਇੱਕ ਉਹਨਾਂ ਦੀ ਪੂਰੀ ਕਿੱਟ ਦੇ ਬਾਵਜੂਦ ਉਹਨਾਂ ਨੂੰ ਇੰਨੀ ਸੱਟ ਕਿਵੇਂ ਲੱਗ ਗਈ?
ਬਾਵਜੂਦ ਉਹ
ਇੱਕ ਬਣਦੀ ਹੈ ਨਾ ਇੱਕ ਜ਼ਿਹਨ ਦੇ ਵਿੱਚ ਸੌ ਸਵਾਲ ਉੱਠਦੇ ਨੇ ਯਾਰ।
ਯਾਰ ਤੁਸੀਂ ਦੇਖੋ ਕਿ ਬਾਈਕ ਨੂੰ ਵੀ ਕਹਿੰਦੇ ਕੁਛ ਨਹੀਂ ਹੋਇਆ,
ਕੋਈ ਖਰਾਸ਼ ਤੱਕ ਨਹੀਂ ਆਈ ਹੋਈ
ਹਾਂ,
ਅ, ਜਿਸਮ ਤੇ ਕੋਈ
ਬਾਈਕ ਨੂੰ, ਸਕ੍ਰੈਚ
ਬਾਈਕ ਨੂੰ ਖਰਾਸ਼ ਨਹੀਂ ਆਈ,
ਖਰਾਸ਼ ਨਹੀਂ ਆਈ।
ਤੱਕ ਨਹੀਂ ਆਇਆ ਹੋਇਆ ਹੈਗਾ।
ਅੱਛਾ, ਇਹ ਇਹਦੇ ਲਈ ਆਪਾਂ ਨੂੰ ਸਭ ਤੋਂ ਪਹਿਲੇ ਤਾਂ ਵੀਡੀਓ ਦੇਖਣੀ ਪੈਣੀ ਹੈ, ਇਹਦੇ ਵਿੱਚ ਉਹ ਨਿਸ਼ਾਨਦੇਹੀਆਂ ਕੀ ਲੈ ਕੇ ਆਉਂਦੇ ਨੇ,
ਕਿਹੜਾ ਸੱਚ ਸਾਹਮਣੇ ਆਇਆ ਹੈ ਨਾ।
ਨਿਸ਼ਾਨਦੇਹੀ ਲੈ ਕੇ ਕੁਝ ਸੱਚ ਵੀ ਸਾਹਮਣੇ ਆਇਆ ਹੈ ਕੁਝ।
ਫਿਰ ਉਸ ਨਿਸ਼ਾਨਦੇਹੀ ਤੇ ਆਪਾਂ ਵੀ ਕੋਈ ਗੌਰ ਫਿਕਰ ਕਰਾਂਗੇ ਤੇ ਵਿਊਵਰਸ ਵੀ ਕਰਨਗੇ।
ਬਿਲਕੁਲ ਬਿਲਕੁਲ ਬਣਦਾ ਹੈ ਜੀ।
ਕਿਉਂਕਿ ਟਾਈਟਲ ਵਿੱਚ ਇਹੀ ਲਿਖਿਆ ਹੋਇਆ।
ਇਹੀ ਲਿਖਿਆ ਹੋਇਆ ਕਿ ਸੱਚ ਸਾਹਮਣੇ ਆ ਗਿਆ ਕਿ ਉਹ ਮੌਤ ਦੀ ਵਜ੍ਹਾ ਕੀ ਬਣੀ।
ਚਲੋ।
ਹੂੰ
ਰਾਜਵੀਰ ਜਵੰਦਾ ਇਸ ਦੁਨੀਆ ਤੇ ਨਹੀਂ ਰਿਹਾ, ਉਸ ਦਾ ਦੇਹ ਸੰਸਕਾਰ ਹੋ ਗਿਆ, ਪਰ ਉਸ ਦੀ ਜਿਹੜੀ ਮੌਤ ਆ ਉਹ ਬਹੁਤ ਸਾਰੇ ਸਵਾਲ ਪਿੱਛੇ ਛੱਡ ਗਈ।
ਹੂੰ
ਹੂੰ
ਕਿ ਆਖਿਆ ਜਿਹੜੀ ਖਬਰ ਆਈ ਪਹਿਲਾਂ ਕਿ ਇੱਕ ਐਕਸੀਡੈਂਟ ਹੋਇਆ, ਬਲੈਰੋ ਗੱਡੀ ਦੇ ਵਿੱਚ ਮੋਟਰਸਾਈਕਲ ਟੱਕਰਿਆ,
ਬਲੈਰੋ ਗੱਡੀ 'ਚ
ਬਲੈਰੋ ਗੱਡੀ ਦੇ ਵਿੱਚ।
ਜਿਹੜਾ ਮੋਟਰਸਾਈਕਲ ਬਲੈਰੋ ਗੱਡੀ ਦੇ ਵਿੱਚ ਵੱਜਿਆ, ਪਰ ਉਹ ਬਲੈਰੋ ਗੱਡੀ ਵੀ ਨਹੀਂ ਲੱਭੀ ਗਈ।
ਪਿੱਛੇ
ਫੇਰ ਆਖਿਆ ਢੱਠੇ ਭਿੜ ਰਹੇ ਸੀ, ਉਹਨਾਂ ਦੇ ਵਿੱਚ ਮੋਟਰਸਾਈਕਲ ਵੱਜਿਆ, ਉਹ ਢੱਠੇ ਵੀ ਨਹੀਂ ਲੱਭੇ, ਨਾ ਉਸ ਢੱਠਿਆਂ ਦੇ ਕੋਈ ਖਰੋਚ ਆਈ।
ਹੂੰ
ਸੋ ਇਹ ਐਕਸੀਡੈਂਟ ਬਹੁਤ ਸਾਰੇ ਜਿਹੜੇ
ਸਵਾਲ ਤੇ ਉੱਠਣਗੇ ਹੁਣ।
ਸਵਾਲ ਖੜੇ ਕਰ ਗਿਆ, ਜਿਹੜੇ ਜਵਾਬ ਮੰਗਦਾ, ਕਿਉਂਕਿ ਆਪਾਂ ਵੇਖਦੇ ਆ ਜਿਹੜੇ ਰਾਈਡਿੰਗਾਂ ਕਰਦੇ ਆ, ਰਾਈਡਰ ਆ ਜਿਹੜੇ, ਉਹ ਅਕਸਰ ਜਦੋਂ ਜਾਂਦੇ ਉਹਨਾਂ ਦੇ ਹੈਲਮਟ ਦੇ ਉੱਤੇ ਗੋਪ੍ਰੋ ਕੈਮਰਾ ਲੱਗਾ ਹੁੰਦਾ।
ਲੱਗਾ ਹੁੰਦਾ, ਬਿਲਕੁਲ ਇਸ ਤਰ੍ਹਾਂ ਹੀ ਹੈ।
ਹਾਂ, ਉਹ ਵੀਡੀਓ ਵੀ ਨਹੀਂ ਸਾਹਮਣੇ ਆਈ,
ਉਹ ਕਿਉਂ ਨਹੀਂ ਲੱਗਾ ਸੀ ਰਾਜਵੀਰ ਜਵੰਦੇ ਦਾ, ਜਾਂ ਫਿਰ ਉਹ ਗੋਪ੍ਰੋ ਕੈਮਰਾ ਕਿੱਥੇ ਗਿਆ?
ਹਾਂ
ਫਿਰ ਇਹ ਇੱਕ ਜਾਣਾ ਨਹੀਂ ਨਿਕਲਦਾ ਰਾਈਡ ਤੇ, ਇਹ ਗਰੁੱਪ ਹੁੰਦਾ।
ਉਹ ਕੈਮਰਾ ਹੀ ਨਹੀਂ ਸੀ ਲੱਭਾ।
ਜਿਹੜੇ ਉਹ ਦੋਸਤ ਸੀ, ਉਹ ਦੋਸਤ ਕਿੱਥੇ ਸੀ, ਕਿਉਂ ਵਿਲਕਦਾ ਰਿਹਾ ਉੱਥੇ ਰਾਜਵੀਰ ਜਵੰਦਾ?
ਓਏ ਹੋਏ
ਹਾਂ, ਉਹ ਇਕੱਲੇ ਕਿਉਂ
ਕਿਸੇ ਨੇ ਉਹ ਦੋਸਤਾਂ ਦੀ ਵੀ
ਹੋਏ,
ਉੱਥੇ?
ਜਿਹੜੀ ਖੋਜ ਖਬਰ ਨਹੀਂ ਕੀਤੀ। ਲੋਕਾਂ ਨੂੰ ਇਹ ਗੱਲ ਆਖ ਦਿੱਤੀ ਕਿ ਐਕਸੀਡੈਂਟ ਹੋਇਆ, ਪਰ ਆਪਾਂ ਸਭ ਜਾਣਦੇ ਹਾਂ ਇੱਕ ਐਕਸੀਡੈਂਟ ਹੋਇਆ ਸੀ ਦੀਪ ਸਿੱਧੂ ਦਾ,
ਹੂੰ
ਹੂੰ ਉਹ ਵੀ ਮਰਵਾਇਆ ਗਿਆ ਸੀ,
ਸਕਾਰਪੀਓ ਗੱਡੀ ਦਾ, ਜਿਸ ਦੇ ਵਿੱਚ ਉਹ ਪੰਜਾਬ ਦਾ ਹੀਰਾ ਸਦਾ ਸਦਾ ਦੇ ਲਈ ਇੱਥੋਂ ਵਿਛੜ ਗਿਆ ਸੀ। ਸੋ ਆਪਾਂ ਸਭ ਜਾਣਦੇ ਹਾਂ, ਆਪਾਂ ਫਿਲਮਾਂ ਦੇ ਵਿੱਚ ਵੇਖਿਆ, ਕੁਝ ਐਕਸੀਡੈਂਟ ਹੁੰਦੇ ਆ, ਕੁਝ ਕਰਵਾਏ ਜਾਂਦੇ ਆ,
ਕੁਛ ਕਰਵਾਏ ਜਾਂਦੇ ਨੇ।
ਕੁਝ ਕਰਵਾਏ ਜਾਂਦੇ ਨੇ ਵਾਕਈ।
ਉਹਨਾਂ ਨੂੰ ਐਕਸੀਡੈਂਟ ਦਾ ਨਾਮ ਦਿੱਤਾ ਜਾਂਦਾ, ਕੁਝ ਕੁਦਰਤੀ ਹੁੰਦੇ ਆ।
ਸੋ ਕੌਣ ਆ ਉਹ ਲੋਕ ਜਿਨ੍ਹਾਂ ਨੇ ਇਸ ਦੀ ਜਾਂਚ ਕਰਨੀ ਸੀ, ਉਹਨਾਂ ਨੇ ਪੱਲਾ ਝਾੜ ਲਿਆ ਇਹ ਕਹਿ ਕੇ ਕਿ ਇੱਕ ਕੁਦਰਤੀ ਜਿਹੜਾ ਵਰਤਾਰਾ ਐਕਸੀਡੈਂਟ ਹੋ ਗਿਆ, ਜਿਨ੍ਹਾਂ ਨੇ ਜਾਂਚ ਕਰਨੀ ਸੀ।
ਹੂੰ
ਪਰ ਕਈ ਲੋਕ ਆ ਜਿਹੜੇ ਸੁਹਿਰਦ ਲੋਕ ਆ, ਜਿਹੜੇ ਮੰਗ ਕਰ ਰਹੇ ਆ ਕਿ ਇਸ ਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ, ਜਿਹੜੇ ਦੋਸ਼ੀ ਆ ਉਹਨਾਂ ਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ।
ਹੂੰ
ਪਰਿਵਾਰ ਵਿਚਾਰੇ ਦੇ ਵਿੱਚ ਇਕੱਲਾ ਹੀ ਉਹ ਮੇਲ ਸੀ, ਉਹਨਾਂ ਦੇ ਉੱਤੇ ਤਾਂ ਐਡਾ ਵੱਡਾ ਜਿਹੜਾ ਦੁੱਖਾਂ ਦਾ ਪਹਾੜ ਟੁੱਟ ਗਿਆ, ਉਹ ਤਾਂ ਇਸ ਚੀਜ਼ ਬਾਰੇ ਸੋਚ ਵੀ ਨਹੀਂ ਸਕਦੇ, ਉਹਨਾਂ ਨੇ ਤਾਂ ਕੁਦਰਤ ਦਾ ਭਾਣਾ ਮੰਨ ਲਿਆ।
ਓਏ ਹੋਏ ਹੋਏ ਹੋਏ,
ਪਰ ਜਿਹੜੇ ਪੰਜਾਬ ਦੇ ਸੁਹਿਰਦ ਲੋਕ ਆ, ਉਹ ਜ਼ਰੂਰ ਇਸ ਚੀਜ਼ ਦੀ ਜਾਂਚ ਦੀ ਮੰਗ ਕਰ ਰਹੇ ਆ, ਭਾਵੇਂ ਹਜੇ ਦੱਬੀ ਆਵਾਜ਼ ਦੇ ਵਿੱਚ ਹੀ ਕਰ ਰਹੇ ਆ। ਤੁਹਾਨੂੰ ਦੱਸ ਦਿੰਨੇ ਆ ਕਿ ਰਾਜਵੀਰ ਜਵੰਦਾ ਇੱਕ ਬਾਈਕਰ ਸੀ ਤੇ ਉਸਦੇ ਜਿਹੜਾ ਹੈਲਮਟ ਲਿਆ ਸੀ ਉਸਦੀ ਕੀਮਤ ਤਿੰਨ ਲੱਖ ਰੁਪਈਆ ਸੀ।
ਤਿੰਨ ਲੱਖ ਅਸੀਂ ਦੋ ਲੱਖ ਹੈਲਮਟ ਦੀ
ਹੂੰ ਸਿਰਫ ਹੈਲਮਟ ਦੀ ਕੀਮਤ ਹੈ।
ਪਹਿਲਾਂ ਆਖਿਆ ਗਿਆ ਕਿ ਹੈਲਮਟ ਟੁੱਟ ਗਿਆ। ਜੇ ਹੈਲਮਟ ਟੁੱਟਿਆ ਤੇ ਫਿਰ ਸਿਰ ਦੇ ਵਿੱਚ ਕੋਈ ਸੱਟ ਸਿੱਧੀ ਕਿਉਂ ਨਾ ਵੱਜੀ?
ਕਿਉਂ ਨਾ ਵੱਜੀ?
ਫਿਰ ਐਂਬੂਲੈਂਸ ਦੇ ਵਿੱਚ ਕਈ ਡਾਕਟਰਾਂ ਨੇ ਆਖਿਆ ਕਿ ਜਦੋਂ ਤੱਕਰ ਰਾਜਵੀਰ ਜਵੰਦਾ ਉੱਥੇ ਪਿਆ ਸੀ, ਉੱਥੇ ਜੇਕਰ ਉਸ ਨੂੰ ਜਿਸ ਤਰੀਕੇ ਦੇ ਨਾਲ ਸਹੀ ਤਰੀਕੇ ਦੇ ਨਾਲ ਫਸਟ ਏਡ ਦਿੱਤੀ ਜਾਂਦੀ, ਫੱਟੇ ਤੇ ਲਟਾ ਕੇ ਲਿਆਇਆ ਜਾਂਦਾ ਤੇ ਉਸ ਨੂੰ ਜਿਹੜੀ ਸਿਰ ਨੂੰ ਉਸਦੇ ਆਕਸੀਜਨ ਜਾਣੀ ਬੰਦ ਹੋਈ ਸੀ, ਉਹ ਆਕਸੀਜਨ ਜਾਣੀ ਬੰਦ ਨਾ ਹੁੰਦੀ ਤੇ ਉਸਦਾ ਜਿਹੜਾ ਸਿਰ ਆ ਉਹ ਕੰਮ ਕਰਦਾ ਤੇ ਉਹ ਅੱਜ ਸਾਡੇ ਵਿੱਚ ਹੁੰਦਾ।
ਹੂੰ ਹੂੰ ਹੂੰ
ਕਿੰਨਾ ਲੋਕਾਂ ਨੇ ਉਸ ਨੂੰ ਚੁੱਕਿਆ, ਨਾ ਉਹਨਾਂ ਤੋਂ ਕੋਈ ਸਵਾਲ ਜਵਾਬ ਕੀਤਾ ਗਿਆ। ਪਰ ਇਹ ਨੌਜਵਾਨ ਗਾਇਕ ਆ ਜਿਹੜਾ, ਉਹ ਸਦਾ ਦੇ ਲਈ ਪੰਜਾਬ ਤੋਂ ਵਿਛੜ ਗਿਆ। ਸਿੱਧੂ ਮੂਸੇਵਾਲੇ ਦੇ ਪਿਤਾ ਨੇ ਜ਼ਰੂਰ ਇਹ ਬਿਆਨ ਦਿੱਤਾ ਇਕੱਲੇ ਨੇ ਕਿ ਪਤਾ ਨਹੀਂ ਰੱਬ ਦੀ ਮਰਜ਼ੀ ਆ, ਪਤਾ ਨਹੀਂ ਇੱਥੇ ਕੋਈ ਅਜਿਹਾ ਬੈਠਾ ਵੈਰੀ ਕਿ ਪੱਗਾਂ ਵਾਲੇ ਉਹਨਾਂ ਨੂੰ ਚੁੱਭਦੇ ਆ, ਪੱਗਾਂ ਵਾਲੇ ਰਾਸ ਨਹੀਂ ਆਉਂਦੇ, ਪੱਗਾਂ ਵਾਲਿਆਂ ਨੂੰ ਜ਼ਿਆਦੀ ਦੇਰ ਤੱਕਰ ਰਹਿਣ ਨਹੀਂ ਦਿੰਦੇ।
ਚੁੱਭਦੇ ਨੇ, ਮੇਨ ਗੱਲ ਇਹ ਚੁੱਭਦੇ ਪਏ ਨੇ।
ਇਹ ਕੁਦਰਤੀ ਵਰਤਾਰਾ ਜਾਂ ਫਿਰ ਕਿਸੇ ਦੀ ਸਾਜ਼ਿਸ਼ ਆ, ਇਹ ਤਾਂ ਜਾਂਚ ਦਾ ਵਿਸ਼ਾ। ਪਰ ਕਈ ਸਵਾਲ ਖੜੇ ਜ਼ਰੂਰ ਹੋ ਰਹੇ ਆ ਕਿ ਰਾਜਵੀਰ ਜਵੰਦੇ ਦੇ ਨਾਲ ਵਾਕਿਆ ਹੀ ਕੀ ਕੁਦਰਤੀ ਕਹਿਰ ਹੋਇਆ ਜਾਂ ਫਿਰ ਕਿਸੇ ਵੱਲੋਂ ਸਾਜ਼ਿਸ਼ ਘੜੀ ਗਈ ਆ। ਉਹ ਦੋਸਤ ਜ਼ਰੂਰ ਪਤਾ ਕਰਨੇ ਚਾਹੀਦੇ ਆ ਜਿਹੜੇ ਨਾਲ ਰਾਈਡ ਤੇ ਨਿਕਲੇ ਸੀ, ਤੇ ਉਹ ਇੰਨਾ ਫਾਸਲਾ ਕਿਵੇਂ ਪੈ ਗਿਆ ਜਿਨ੍ਹਾਂ ਨੇ ਉਸ ਨੂੰ ਬਾਅਦ ਚ ਚੱਕਿਆ ਵੀ ਨਹੀਂ।
ਓਏ
ਉਹ ਬਲੈਰੋ ਗੱਡੀ ਦਾ ਵੀ ਪਤਾ ਕਰਨਾ ਚਾਹੀਦਾ ਜਿਹੜੀ ਕਹਿੰਦੇ ਅੱਗੋਂ ਬਲੈਰੋ ਗੱਡੀ ਆ ਗਈ।
ਅੱਛਾ, ਚੱਕਿਆ ਵੀ ਨਹੀਂ ਉਹਨਾਂ ਨੇ।
ਤੇ।
ਬਲੈਰੋ ਗੱਡੀ।
ਅੱਛਾ, ਮੇਨ ਗੱਲ ਇਹ ਵਾਕਈ ਇਹ ਹੈਗੀ ਏ, ਕਿਉਂਕਿ ਇੱਕ ਜੋ ਰਾ ਰਾਈਡਰ ਨਿਕਲਦੇ ਨੇ ਨਾ, ਸਭ ਤੋਂ ਪਹਿਲੇ ਤੇ ਸਭ ਤੋਂ ਵੱਡਾ ਸਵਾਲ ਹੀ ਇਹੀ ਪੈਦਾ ਹੁੰਦਾ ਏ, ਜਦੋਂ ਇੱਕ ਰਾਈਡਰ, ਇਸ ਤੋਂ ਪਹਿਲੇ ਉਹਨਾਂ ਦੇ ਕਈ ਵਲੋਗ ਵੀ ਆ ਚੁੱਕੇ ਨੇ, ਕਈ ਜਗ੍ਹਾ ਤੇ ਜਾ ਕੇ ਪੈਰਾਗਲਾਈਡਿੰਗ ਕਰ ਚੁੱਕੇ ਨੇ, ਕਈ ਨਵੀਂ ਨਵੀਂ ਜਗ੍ਹਾ ਫਿਰ ਚੁੱਕੇ ਨੇ, ਹਰ ਚੀਜ਼ ਦੀ ਉਹਨਾਂ ਨੇ ਵੀਡੀਓ ਬਣਾਈ, ਹਰ ਚੀਜ਼ ਦਾ ਉਹਨਾਂ ਨੇ GoPro ਲੱਗਾ ਹੁੰਦਾ, ਉਹ ਕਿਤੇ ਸ਼ੁਗਲ ਵੀ ਕਰ ਰਹੇ ਹੁੰਦੇ ਸੀ ਨਾ, ਉਸ ਚੀਜ਼ ਨੂੰ ਵੀ ਰਿਕਾਰਡ ਕਰਦੇ ਸੀ।
ਪੁਆਇੰਟ ਤੇ ਖਰੇ ਨੇ ਭਾਈਜਾਨ। ਹੂੰ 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 ਰਿਕਾਰਡ ਕਰਦੇ।
ਠੀਕ ਹੈ, ਸਭ ਤੋਂ ਵੱਡੀ ਗੱਲ, ਜਦੋਂ ਇੱਕ ਰਾਈਡਰ ਘਰੋਂ ਬਾਹਰ ਨਿਕਲਦਾ ਨਾ, ਸਭ ਤੋਂ ਪਹਿਲੇ ਉਹਨੇ ਆਪਣਾ GoPro set ਕਰਕੇ ਲਾ ਲੈਣਾ ਹੁੰਦਾ।
ਹੂੰ
ਹੂੰ।
ਉਹ ਜਿੰਨੀ ਵੀ ਉਹਦੀ ਵੀਡੀਓ ਸਾਰੀ ਬਣਦੀ ਹੈ, ਰਿਕਾਰਡ ਹੋ ਜਾਂਦੀ, ਉਹਦੇ ਵਿੱਚੋਂ ਉਹਨੇ ਚੁੱਕ ਕੇ ਫਿਰ ਐਡੀਟਿੰਗ ਕਰਕੇ ਪ- ਲ-
ਰਿਕਾਰਡਿੰਗ ਹੁੰਦੀ ਹੈ।
ਆਪਣੇ ਕਲਿੱਪ ਜਿਹੜੇ ਨੇ ਲਾਣੇ ਹੁੰਦੇ ਨੇ।
ਲਾਣੀ ਹੁੰਦੀ ਹੈ, ਕਲਿੱਪ ਉਹਨੇ ਲ- ਲਾਣੇ ਹੁੰਦੇ ਨੇ। ਉਹ ਗਰੋ GoPro ਜਿਹੜਾ ਕੈਮਰਾ ਸੀ, ਉਹ ਕਿੱਥੇ ਹੈ?
ਹਾਂ, ਉਹ ਕਿੱਥੇ ਗਿਆ?
ਹਾਂ।
ਠੀਕ ਹੈ, ਸਭ ਤੋਂ ਵੱਡੀ ਗੱਲ। ਦੂਜੀ ਗੱਲ, ਰਾਜਵੀਰ ਕਦੀ ਵੀ ਇਕੱਲਾ ਨਹੀਂ ਸੀ ਕਿਤੇ ਨਿਕਲਦਾ ਹੁੰਦਾ, ਉਹਦੇ ਨਾਲ ਉਹਦੇ ਦੋ ਤਿੰਨ ਯ- ਯਾਰ, ਇਹ ਤਕਰੀਬਨ ਤਿੰਨ ਚਾਰ ਮੋਟਰਸਾਈਕਲਾਂ ਇਹਨਾਂ ਦੀਆਂ ਹੁੰਦੀਆਂ ਹੁੰਦੀਆਂ ਸੀ।
ਹੂੰ ਗੈਦਰਿੰਗ ਦੇ ਵਿੱਚ ਨਿਕਲਦਾ ਸੀ।
ਅੱਛਾ, ਤੁਸੀਂ ਇਹ ਦੇਖੋ, ਅਗਰ ਉਹ ਕਹਿ ਰਹੇ ਨੇ ਕਿ ਅਗਰ ਉਹ ਇਕੱਲੇ ਹੋਏ, ਅਗਰ ਉਹਨਾਂ ਦੇ ਦੋਸਤ ਜਾ ਰਹੇ ਸੀ, ਇੱਕ ਚੀਜ਼ ਹੁੰਦੀ ਹੈ, ਹੁਣ ਤੁਸੀਂ ਜਾ ਰਹੇ ਹੋ, ਤੁਸੀਂ ਆਪਣੇ ਦੋਸਤਾਂ ਨਾਲ ਜਾ ਰਹੇ ਹੋ, ਤੁਸੀਂ ਅਗਰ ਤੁਹਾਡੇ ਫਾਸਲਾ ਪੈ ਗਿਆ, ਤੁਸੀਂ
ਠੀਕ ਹੈ,
ਹੂੰ
ਕਮ ਸੇ ਕਮ ਆਪਣੇ ਦੋਸਤਾਂ ਨੂੰ ਨਾਲ ਰਲਾਉਣ ਦੀ ਕੋਸ਼ਿਸ਼ ਤਾਂ ਕਰੋਗੇ ਨਾ।
ਸਾਰੇ ਕਰਦੇ ਨੇ। ਇੱਕ ਸਭ ਤੋਂ ਵੱਡੀ ਗੱਲ ਹੁੰਦੀ ਹੈ, ਕਿਉਂਕਿ ਉਸ ਟਾਈਮ ਮੌਕੇ ਦੇ ਉੱਤੇ ਫੋਨ ਵਗੈਰਾ ਵੀ ਹੋ ਜਾਂਦੇ ਨੇ ਜਾਂ ਜੋ ਵੀ ਹੁੰਦਾ ਨੇ ਨਾ, ਮੌਕੇ ਤੇ ਕੋਈ ਰਾਬਤਾ, ਕਿਸੇ ਨੇ ਕੋਈ ਰਾਬਤਾ ਵੀ ਨਹੀਂ ਕੀਤਾ ਤੇ
ਹੋ ਜਾਂਦਾ ਹੈ।
ਹੂੰ
ਕਿਸੇ ਨੇ ਪਿੱਛੇ ਮੁੜ ਕੇ ਵੀ ਨਹੀਂ ਵੇਖਿਆ ਕਿਉਂ
ਅੱਛਾ, ਇੰਨਾ ਫਾਸਲਾ ਪੈ ਗਿਆ ਕਿ ਐਕਸੀਡੈਂਟ ਹੋ ਗਿਆ, ਉਹਨਾਂ ਨੂੰ ਕੋਈ ਚੁੱਕਣ ਲਈ ਵੀ ਨਹੀਂ ਆਇਆ, ਉੱਥੇ ਕੋਈ
ਅੱਛਾ ਵੇਖੋ,
ਚੁੱਕਣ ਲਈ ਵੀ ਨਹੀਂ ਆਇਆ।
ਪਹੁੰਚਿਆ ਵੀ ਨਹੀਂ।
ਪਹਿਲੇ ਕਹਿੰਦੇ ਜੀ ਉਹ ਜਿਹੜੇ ਨੇ ਉਹ ਉਹ ਝੋਟੇ ਦੇ ਵਿੱਚ ਵੱਜੇ ਨੇ, ਠੀਕ ਹੈ।
ਝੋਟੇ ਪਸ਼ੂਆਂ ਦੇ ਵਿੱਚ ਵੱਜੇ,
ਨਹੀਂ, ਕਹਿੰਦੇ ਬਲੈਰੋ ਗੱਡੀ ਪਹਿਲੇ ਸੀਗੀ,
ਫੇਰ ਕਹਿਣ ਲੱਗ ਪਏ ਗੱਡੀ ਦੇ ਵਿੱਚ ਵੱਜੇ
ਗੱਡੀ ਦੇ
ਗੱਡੀ ਦੇ ਵਿੱਚ ਵੱਜੇ
ਨੇ,
ਵਿੱਚ ਵੱਜੇ ਨੇ,
ਨੇ।
ਠੀਕ ਹੈ।
ਉਹ ਗੱਡੀ ਮੌਕੇ ਤੇ ਹੀ ਗਾਇਬ ਹੋ ਗਈ।
ਮੌਕੇ ਤੇ ਹੀ
ਹਾਂ, ਮੌਕੇ ਤੇ ਗਾਇਬ
ਉਹ
ਗਾਇਬ ਹੋ ਗਈ।
ਹੋ ਗਈ।
ਜਿਹੜੇ ਫਿਰ ਕਹਿੰਦੇ ਅੱਛਾ ਮੰਨ ਲਿਆ ਜੀ ਕਿਸੇ ਝੋਟੇ ਵਿੱਚ ਵੀ ਵੱਜੇ ਨੇ, ਉਹ ਝੋਟੇ ਕਿੱਥੇ ਨੇ?
ਝੋਟੇ ਕਿੱਥੇ ਗਏ ਨੇ?
ਉਹ ਝੋਟਿਆਂ ਨੂੰ ਤਾਂ ਅਖੀਰ ਕੋਈ ਨਾ ਕੋਈ ਸੱਟ ਲੱਗੀ ਹੋਏਗੀ ਕਿ ਨਹੀਂ ਲੱਗੀ
ਹਾਂ, ਕਹਿੰਦੇ ਉਹਨੂੰ ਕੋਈ ਸੱਟ ਹੀ ਨਹੀਂ ਲੱਗੀ।
ਹੂੰ
ਹੋਏਗੀ? ਸਵਾਲ ਉੱਠਦੇ ਨੇ ਬਹੁਤ ਜ਼ਿਆਦਾ। ਠੀਕ ਹੈ, ਸਭ ਤੋਂ ਵੱਡੀ ਗੱਲ ਤੇ ਇਹ ਹੈ ਕਿ ਜਿਹੜਾ ਹੁਣ ਮੇਨ ਸ਼ੱਕ ਵੀ ਜਾ ਰਿਹਾ ਨਾ, ਸਭ ਤੋਂ ਵੱਡਾ ਜਿਹੜਾ ਸ਼ੱਕ ਜਾ ਰਿਹਾ ਹੈ, ਐਵੇਂ ਕਹੀਏ ਜ- ਕਿਸੇ ਬੰਦੇ ਦੀ ਅਗਰ ਕੋਈ ਚੀਜ਼ ਗੁਆਚਦੀ ਨਾ, ਉਹਦੇ ਲਈ ਹਰ ਬੰਦਾ ਚੋਰ ਹੁੰਦਾ ਹੈ।
ਚੋਰ ਹੁੰਦਾ।
ਤੇ ਜੇ ਸਮਾਨ ਲਈਏ ਉਹਦਾ ਪੁੱਤ ਗਿਆ ਨਾ, ਉਹਦੇ ਲਈ ਹਰ ਬੰਦਾ ਹੀ ਕਾਤਲ ਹੈ।
ਹੂੰ
ਠੀਕ ਹੈ, ਸਭ ਤੋਂ ਵੱਡਾ ਹੁਣ ਸ਼ੱਕ ਉਹਦੇ ਯਾਰਾਂ ਬੇਲੀਆਂ ਤੇ ਵੀ ਜਾ ਰਿਹਾ,
ਹੂੰ ਯਾਰ ਇੱਕ ਚੀਜ਼ ਹੈ ਨਾ ਕਿ ਜਦੋਂ ਇੰਨਾ
ਕਿ ਉਹ ਕਿੱਥੇ ਨੇ? ਉਹਨਾਂ ਨਾਲ ਕਹਿੰਦੇ ਉਹਨਾਂ ਨੂੰ ਕੋਈ
ਉਹਦਾ ਯਾਰਾਂ
ਵੱਡਾ
ਸਵਾਲ ਜਵਾਬ ਕਿਉਂ ਨਹੀਂ
ਬੇਲੀਆਂ ਤੇ
ਹਾਦਸਾ ਹੋ ਗਿਆ
ਕੀਤਾ ਗਿਆ?
ਵੀ ਜਾ ਰਿਹਾ।
ਤੇ ਉਹਦੇ ਬੇਲੀ ਆਏ ਤੱਕ ਨਹੀਂ, ਉਹਨੂੰ ਚੁੱਕਿਆ ਤੱਕ ਨਹੀਂ।
ਅੱਛਾ, ਮੈਂ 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 ਇਹ ਗੱਲ ਨੂੰ ਸੋਚਦਾ ਸੀ ਕਿ ਯਾਰ ਉਹ ਕਹਿੰਦੇ ਪਏ ਸੀ, ਮੈਂ ਇੱਕ ਵੀਡੀਓ ਦੇ ਵਿੱਚ ਵੀ ਆਪਣੀ 'ਚ ਗੱਲ ਕੀਤੀ ਸੀ ਕਿ ਯਾਰ ਉਹ ਇਹ ਇਕੱਲੇ ਇਕੱਠੇ ਇਕੱਲੇ ਨਹੀਂ ਸੀ,
ਇਹੀ ਗੱਲ ਹੈਗੀ, ਮੇਨ ਗੱਲ ਵੀ ਇਹੀ ਹੈਗੀ।
ਉਸ ਤੋਂ ਬਾਅਦ
ਉਹ
ਇਕੱਲੇ ਨਹੀਂ ਸੀ, ਇਹੀ ਗੱਲ
ਵੱਡੀ
ਤਿੰਨ ਚਾਰ
ਹੈ।
ਗੱਲ, ਜਿਹੜੀ ਸੀਸੀਟੀਵੀ ਦੀ ਵੀਡੀਓ ਹੈ, ਫੁਟੇਜ ਹੈ, ਉਹ ਵੀ ਨਹੀਂ ਹਜੇ ਤੱਕ ਕੈਮਰੇ 'ਚ, ਉਹ ਵੀ ਨਹੀਂ ਹਜੇ
ਦੋਸਤ ਸੀ ਜਿਹੜੇ ਇਕੱਠੇ ਗਏ ਹੋਏ ਸੀ।
ਹਾਂ,
ਮੈਂ ਦੇਖੋ, ਉਹਨਾਂ ਨੇ
ਤੱਕ ਆ ਰਹੀ।
ਉਸ ਰੋਡ ਦੇ ਉੱਤੇ ਰਿਆਲਿਆ ਤੇ ਉਹਨਾਂ ਦੀ ਮੇਨ ਚੀਜ਼ ਦੀ ਗੱਲ ਇਹ ਹੈਗੀ ਹੈ ਕਿ ਉਹ ਜਿਸ ਜਿਸ ਰੋਡ ਦੇ ਉੱਤੇ ਜਾਂਦੇ ਪਏ ਨੇ ਜਾਂ ਜਿਸ ਰੋਡ ਦੇ ਉੱਤੇ ਉਹ ਡਿੱਗੇ ਨੇ, ਉਹ ਹਰ ਚੀਜ਼ ਹੋਈ ਹੈ ਉਸ ਰੋਡ ਦੀ ਜਾਂ ਉਸ ਚੀਜ਼ ਦੀ ਉਹਨਾਂ ਦੇ ਡਿੱਗਣ ਦੀ ਕਿਸੇ ਦੀ ਕੋਈ ਵੀ ਵੀਡੀਓ ਨਹੀਂ ਸਾਹਮਣੇ ਆ ਰਹੀ,
ਵੀਡੀਓ ਜਿੰਨੀਆਂ ਗੱਲਾਂ ਕੀਤੀਆਂ ਸਾਰੀਆਂ ਰਿਐਲਿਟੀ ਬਸ, ਮਤਲਬ ਵਾਕਈ ਉਹ ਸਵਾਲ ਮੰਗਣ ਡਈਆਂ ਨੇ। ਸਿਰਫ ਉਹ ਇੱਕ ਕਲਿੱਪ ਵਾਇਰਲ ਹੋ ਰਿਹਾ ਜਿਹੜਾ ਉਹ ਐਵੇਂ ਬਸ ਮੰਗਣ
ਅੱਛਾ, ਉਹ ਸਿੱਧੂ ਮੂਸੇਵਾਲੇ ਦੇ
ਸਾਹਮਣੇ ਨਹੀਂ ਆ ਰਹੀ।
ਡਏ ਸੀ ਬਸ।
ਪਿਓ ਨੇ ਗੱਲ ਕੀਤੀ ਹੈ ਕਿ ਪਤਾ ਨਹੀਂ ਹੁਣ ਇਹ ਐਕਸੀਡੈਂਟ ਹੋਇਆ ਹੈ ਜਾਂ ਇਹ ਕਰਵਾਇਆ ਗਿਆ।
ਕਰਵਾਇਆ ਯਾਰ। ਹੁਣ ਸਭ ਤੋਂ ਵੱਡੀ ਗੱਲ ਹੈਗੀ ਏ, ਸ- ਦੀਪ ਸਿੱਧੂ ਦੀ ਉਹਨਾਂ ਨੇ ਗੱਲ ਕੀਤੀ ਹੈ, ਦੀਪ ਸਿੱਧੂ ਦਾ ਵੀ ਐਕਸੀਡੈਂਟ ਹੀ ਹੋਇਆ ਸੀ,
ਹੂੰ
ਹੂੰ।
ਹੋਇਆ ਉਹਨਾਂ ਦਾ ਕਾਰ ਐਕਸੀਡੈਂਟ ਹੀ ਸੀ, ਪਰ ਉਹ ਜਦੋਂ ਬਾਅਦ ਚੋਂ ਸਾਰੀ ਤਹਿਕੀਕ ਬਾਅਦ ਚੋਂ ਨਿਕਲੀ, ਐਕਸੀਡੈਂਟ ਹੋਇਆ ਨਹੀਂ ਸੀ, ਐਕਸੀਡੈਂਟ ਕਰਵਾਇਆ
ਇਹ ਕਰਵਾਇਆ ਗਿਆ
ਉਹ
ਗਿਆ ਸੀ,
ਸੀ।
ਕਹਿੰਦੇ ਨੇ ਨਾ, ਜਿਨ੍ਹਾਂ ਨੇ ਬਾਅਦ ਚੋਂ ਜਵਾਬ ਜਿਨ੍ਹਾਂ ਨੂੰ
ਇਹਨੂੰ ਮਰਵਾਇਆ ਗਿਆ ਸੀ।
ਅੱਛਾ, ਉਹ
ਜਵਾਬ ਦੇਣੇ ਪੈਂਦੇ ਨੇ, ਉਹ ਇਸ ਚੀਜ਼ ਨੂੰ ਬਸ ਇਹ ਕਹਿ ਦਿੰਦੇ ਨੇ ਕਿ ਐਕਸੀਡੈਂਟ ਹੋ ਗਿਆ ਤੇ ਗੱਲ ਠੱਪ ਕਰਵਾ ਦਿੰਦੇ ਨੇ।
ਤੇ ਉਸ ਤੋਂ ਬਾਅਦ ਉਹ ਡਾਕਟਰਾਂ ਨੇ ਕਿਹਾ ਹੈ ਕਿ ਅਗਰ ਇਹਨਾਂ ਨੂੰ ਸਿੱਧਾ ਮਤਲਬ ਉਹ ਉਹਦੇ ਉੱਤੇ ਪਾਉਂਦੇ ਤੇ ਇਹਨਾਂ ਦੀ ਦਿਮਾਗ ਆਕਸੀਜਨ ਦਿਮਾਗ ਤੱਕ
ਤੇ ਉਹਦੀ ਆਕਸੀਜਨ ਦਿਮਾਗ ਤੱਕ ਜਾਣੀ ਸੀ।
ਉਸ ਟਾਈਮ ਮੈਨੂੰ ਇੰਨਾ ਸ਼ੱਕ ਹੈ, ਜਦੋਂ ਇਹਨਾਂ ਦਾ ਉੱਥੇ ਮੇਨ ਐਕਸੀਡੈਂਟ ਹੋਇਆ ਨਾ, ਮੌਕੇ ਦੇ ਉੱਤੇ ਕੋਈ ਬੰਦੇ ਮੌਜੂਦ ਸੀ, ਉਹ ਬੰਦੇ ਨਹੀਂ ਨਹੀਂ ਆਏ ਜਿਹੜੇ ਮੌਕੇ ਤੇ ਮੌਜੂਦ ਸੀ ਕਿ
ਪਹੁੰਚਣੀ ਸੀ।
ਅੱਛਾ, ਉਹ ਇਹ ਵੀ ਕਹਿੰਦੇ ਨੇ ਕਿ ਆਪਣਾ ਹੈਲਮਟ ਟੁੱਟ ਗਿਆ।
ਸਾਡੀ ਅੱਖਾਂ ਦੇ ਸਾਹਮਣੇ ਐਕਸੀਡੈਂਟ ਹੋਇਆ।
ਹੂੰ
ਹੂੰ
ਜੇ ਹੈਲਮਟ ਟੁੱਟ ਗਿਆ ਤੇ ਫਿਰ ਸੱਟ ਵੀ ਕੋਈ ਨਹੀਂ ਨਜ਼ਰ ਆ ਰਹੀ।
ਸਿੱਧੇ ਸਿਰ ਤੇ ਸੱਟ ਕਿਉਂ ਨਹੀਂ ਲੱਗੀ?
ਸੱਟ ਦੇ ਵਿੱਚ ਯਾਰ ਉਹਨਾਂ ਨੂੰ ਗੁੱਝਵੀਆਂ ਸੱਟਾਂ ਲੱਗੀਆਂ ਜਿੰਨੀਆਂ ਵੀ ਲੱਗੀਆਂ, ਬਾਹਰ ਜ਼ਖਮ ਵਾਲੀ ਕੋਈ ਸੱਟ ਨਹੀਂ ਲੱਗੀ।
ਠੀਕ ਹੈ। ਹਾਲਾਂਕਿ ਜੇ ਹੈਲਮਟ ਟੁੱਟਦਾ ਹੈ ਤੇ ਕਮ ਸੇ ਕਮ ਲੱਗਣ ਤੱਕ ਦੀਆਂ ਤੇ ਹੁੰਦੀਆਂ ਨੇ ਨਾ।
ਹਾਂ, ਆ ਲੱਗਣ ਤੇ ਖਰਾਸ਼ਾਂ ਪੈਂਦੀਆਂ ਨੇ, ਕਿਤੇ ਕੰਨ ਤੇ ਲੱਗ ਜਾਂਦਾ, ਕਿਤੇ ਕੋਈ ਦਿਮਾਗ 'ਚ ਸਿਰ ਸਿਰ ਤੇ ਵੱਜ ਜਾਂਦਾ, ਕੋਈ ਖੂਨ ਨਿਕਲਦਾ, ਉਹਨਾਂ ਦਾ ਖੂਨ ਵਹਿ ਜਾਂਦਾ, ਸਿਰ ਦੇ ਵਿੱਚੋਂ ਖੂਨ ਵਹਿ ਜਾਂਦਾ ਨਾ, ਫਿਰ ਉਹਨਾਂ ਦੀ ਆਕਸੀਜਨ ਉੱਤੇ ਨੂੰ ਵਰਕ ਕਰਨੀ ਸੀ ਕਿਉਂਕਿ ਆਕਸੀਜਨ ਰਹੀ ਸਾਰੀ ਥੱਲੇ ਨੂੰ।
ਦੇਖੋ ਜੀ, ਸਵਾਲੀਆ ਤੇ ਬਹੁਤ ਵੱਡਾ ਖੜਾ ਹੋ ਗਿਆ,
ਹੂੰ
ਸਵਾਲ ਦੇ ਨਿਸ਼ਾਨ ਇਕੱਠਿਆ ਹੋ ਗਿਆ, ਜੈਨੂਇਨ ਗੱਲ ਹੈ।
ਵੱਡਾ ਸਵਾਲੀਆ ਹੈ, ਜਵਾਬ ਜ਼ਰੂਰੀ ਨੇ।
ਹੂੰ
ਹੂੰ
ਆਮ ਇਨਸਾਨ ਨਹੀਂ ਹੈ ਪੰਜਾਬ ਦਾ ਉਹ ਨਗੀਨਾ ਜਿਹੜਾ ਬਹੁਤ ਪੰਜਾਬ
ਹੂੰ
ਯਾਰ ਇੱਕ ਚਲੋ ਦੀਪ ਸਿੱਧੂ ਦੇ ਦੀ ਐਕਸੀਡੈਂਟ ਦੀ ਵਜ੍ਹਾ ਤੇ ਸਾਹਮਣੇ ਆ ਆ ਗਈ ਹੈ, ਜਾਂ ਉਹਦਾ ਤੇ ਪਤਾ ਪਤਾ ਚੱਲਦਾ ਉਹਨੂੰ ਐਕਸੀਡੈਂਟ ਕਰਵਾ ਕੇ ਮਰਵਾਇਆ ਵੀ ਇਸ ਗੱਲ ਤੋਂ ਲਿਆ ਕਿ ਪੰਜਾਬ ਦੇ ਲਈ ਆਵਾਜ਼ ਚੁੱਕਣ ਲੱਗ ਪਿਆ ਸੀ, ਵੋਟਾਂ ਲੈਣ ਲੱਗ ਪਿਆ ਸੀ
ਨੂੰ ਪ੍ਰਮੋਟ ਕਰਨ ਵਾਲਾ ਸੀ।
ਯਾਰ ਇਹਦੇ ਤੇ ਕਿਸੇ ਨਾਲ ਕੋਈ ਹੈ ਹੀ ਨਹੀਂ ਸੀ।
ਹੱਕ 'ਚ। ਇਹਦੀ ਤੇ ਕਿਸੇ ਨਾਲ ਕੋਈ ਮਾੜੀ ਚੰਗੀ ਗੱਲਬਾਤ ਹੀ ਨਹੀਂ ਸੀ ਯਾਰ।
ਹਾਂ, ਇਹਨਾਂ ਦੀ ਕੋਈ ਪੋਲਿਟਿਕਸ ਦੇ ਰਿਲੇਟਡ ਵੀ ਕੋਈ ਕੰਟਰੋਵਰਸੀ ਵਗੈਰਾ ਕੁਝ
ਸਿਰਫ ਮੇਨ ਗੱਲ ਉਹ
ਦੇਖੋ,
ਵੀ ਨਹੀਂ ਸੀ।
ਜਿਹੜੀ ਐਂਡ ਵਿੱਚ ਕਰ ਗਏ ਨੇ ਨਾ, ਪੱਗਾਂ ਵਾਲੇ ਚੁੱਭਦੇ ਪਏ ਨੇ।
ਪੱਗਾਂ ਵਾਲੇ ਚੁੱਭਦੇ
ਪੱਗਾਂ ਵਾਲੇ।
ਪੱਗਾਂ ਵਾਲੇ,
ਪਏ ਨੇ,
ਜਿਹੜਾ ਪੱਗਾਂ ਵਾਲਾ ਇਸ ਟਾਈਮ ਫੇਮਸ ਹੋ ਰਿਹਾ, ਚੁੱਭਦਾ ਪਿਆ।
ਜਿਹੜਾ ਪੱਗ ਵਾਲਾ
ਹੁਣ ਸਭ ਨਾਲੋਂ ਵੱਡੀ ਗੱਲ, ਜੋ ਉਹਨਾਂ ਨੂੰ ਦਿਲਜੀਤ ਚੁੱਭਦਾ ਪਿਆ, ਕੋਈ ਵੀ ਨਹੀਂ ਚੁੱਭਦਾ ਪਿਆ ਇਸ ਟਾਈਮ,
ਕੋਈ ਵੀ ਨਹੀਂ ਚੁੱਭਦਾ ਪਿਆ। ਦੇਖੋ,
ਚੁੱਭਦਾ ਪਿਆ।
ਕਿਉਂਕਿ ਸਭ ਤੋਂ ਵੱਡੀ ਆਵਾਜ਼ ਵੀ ਦਿਲਜੀਤ ਨੇ ਚੁੱਕ ਕੇ ਚੁੱਕੀ ਸੀ ਕਿ ਮੇਰੀ ਫਿਲਮ ਦੇ ਉੱਤੇ ਬੜਾ ਵੱਡਾ ਬੈਨ ਲਾ ਦਿੱਤਾ ਹੈ।
ਹੂੰ
ਕ੍ਰਿਕਟ ਮੈਚ ਸੀ ਉਹਦੇ, ਕਹਿੰਦਾ ਹੁਣ ਸਰੇਆਮ ਹੁੰਦੇ ਪਏ ਨੇ।
ਕ੍ਰਿਕਟ ਮੈਚ ਤੁਸੀਂ ਖੇਲਣ ਚਲੇ ਗਏ ਹੋ ਕਹਿੰਦਾ।
ਹਾਂ, ਉਹ ਵੀ ਉਹਨਾਂ ਨੇ ਆਵਾਜ਼ ਚੁੱਕੀ ਹੈ।
ਇਹ ਤੁਹਾਡਾ ਕਹਿ- ਕਹਿੰਦਾ ਕਿੱਥੇ ਗਿਆ ਜੇ, ਕਹਿੰਦਾ ਥੁੱਕ ਕੇ ਚੱਟਿਆ ਜੇ। ਫਿਰ ਸਭ ਤੋਂ ਵੱਡੀ ਗੱਲ ਉਹਦੀ ਵੀ ਗੱਲ ਰਾਈਟ ਤੇ ਹੈਗੀ ਹੈ।
ਹੂੰ
ਮੈਚਾਂ ਵਾਲੀ ਤਾਂ ਤੁਹਾਡੀ ਇਹ ਸਾਰਾ ਕੁਝ ਕਿਉਂ ਨਹੀਂ ਹੁੰਦਾ ਫਿਰ?
ਅੱਛਾ, ਇਹ ਜਦੋਂ ਫਿਲਮ ਬਲੌਕ ਹੋਈ ਨਾ, ਬੜੇ ਲੋਕ ਉਦੋਂ ਸਵਾਲੀਆ ਵਾਲਾ ਚੁੱਕਦੇ ਸੀ ਕਿ ਅੱਛਾ ਹੁਣ ਕੱਲ ਨੂੰ ਮੈਚਾਂ ਦਾ ਕੀ ਬਣੇਗਾ, ਤੇ ਹਰ ਬੰਦਾ ਇਹੀ ਕਹਿੰਦਾ ਸੀ ਕਿ ਨਹੀਂ ਮੈਚ ਨਹੀਂ
ਨਾ ਖੇਲਦੇ ਏਸ਼ੀਆ ਦੇ ਕੱਪ। ਹੂੰ ਮੈਚਾਂ ਦਾ ਕੀ ਬਣੇਗਾ?
ਨਹੀਂ ਖੇਲਿਆ ਜਾਏਗਾ, ਨਹੀਂ ਖੇਲਿਆ ਜਾਏਗਾ।
ਖੇਲਣਗੇ, ਨਹੀਂ ਖੇਲਣਗੇ। ਉਹ ਇੰਡੀਅਨ ਚੈਨਲ ਵਾਲਾ ਇੱਕ ਸ਼ੁਭਾਂਕਰ ਮਿਸ਼ਰਾ, ਉਹਨੇ ਬੜੀ ਕੀਤੀ ਇਸ ਗੱਲ ਤੇ ਕਿ ਪੰਦਰਾਂ ਲੱਖ ਰੁਪਏ ਦੀ ਇੱਕ ਐਡ ਚੱਲਦੀ ਤੁਹਾਡੀ ਪੰਦਰਾਂ ਸੈਕਿੰਡ ਦੀ,
ਹੂੰ
ਹਾਂ
ਹੂੰ
ਪੰਦਰਾਂ ਲੱਖ ਰੁਪਏ ਦੀ, ਤੇ ਇੱਕ ਮੈਚ ਦੇ ਵਿੱਚ ਤੁਸੀਂ ਲੱਖਾਂ ਐਡਾਂ ਚਲਾਉਂਦੇ ਹੋ, ਇੰਨਾ ਪੈਸਾ ਤੁਸੀਂ ਇਕੱਠਾ ਕਰਨਾ, ਤੁਸੀਂ ਮੈਚ ਕਿਵੇਂ ਰੋਕ ਸਕਦੇ ਹੋ?
ਹੂੰ ਕਿਵੇਂ
ਕਿਵੇਂ ਰੋਕ
ਤੇ ਉਹੀ
ਰੋਕ ਸਕਦੇ?
ਸਕਦੇ ਹੋ?
ਗੱਲ, ਉਹਨਾਂ ਨੇ ਮੈਚ ਨਹੀਂ ਰੋਕਿਆ, ਐਂਡ ਦੇ ਵਿੱਚ ਉਹਨਾਂ ਨੇ ਟਰਾਫੀ ਵਾਲਾ ਡਰਾਮਾ ਕਰ ਦਿੱਤਾ
ਉਹ ਉਹੀ ਤੇ ਇਹੀ ਤੇ ਗੱਲ ਨਾ, ਉਹ
ਹੂੰ
ਲੋਕਾਂ ਲਈ ਸੱਚੇ ਹੋਣ ਲਈ।
ਕਿ ਅਸੀਂ ਟਰਾਫੀ ਨਹੀਂ ਲਈ, ਅਸੀਂ ਉਹ ਨਹੀਂ।
ਤੇ ਫਿਰ ਦਿਲਜੀਤ ਦੀ ਮੂਵੀ ਤੇ ਉਹ ਸੀ ਜਿਹੜੀ ਟਾਈਮ ਤੋਂ ਪਹਿਲੇ ਦੀ ਬਣੀ ਹੋਈ ਹੈ, ਜਾਂ ਤੇ ਹੋਏ ਨਾ ਟਾਈਮ ਤੋਂ ਬਾਅਦ ਬਣੀ ਹੋਏ।
ਟਾਈਮ ਤੋਂ ਪਹਿਲੇ ਤੋਂ ਕਈ ਵਾਰ ਚੱਲ ਮੇਰਾ ਪੁੱਤ ਵੀ ਬਣੀ ਹੋਈ ਸੀ, ਉਹ ਵੀ ਚੱਲ ਮੇਰਾ ਪੁੱਤ, ਉਹ ਵੀ ਇਹ ਪ- ਪਹਿਲੇ ਬਣੀਆਂ ਹੋਈਆਂ ਸੀ, ਇਹਨਾਂ ਨੇ ਬਲੌਕ ਕਰ ਦਿੱਤੀ।
ਠੀਕ ਹੈ,
ਜਿੰਨੀਆਂ ਫਿਲਮਾਂ ਵੀ ਪਹਿਲੇ ਬਣੀਆਂ ਸੀ, ਇਹਨਾਂ ਨੇ ਸਾਰੀ ਇੰਡੀਆ ਦੇ ਵਿੱਚ ਬਲੌਕ ਕਰ ਦਿੱਤੀ।
ਮਤਲਬ ਕਿ ਪੰਜਾਬ ਇੰਡਸਟਰੀ ਨੂੰ ਜਿੰਨਾ ਨੁਕਸਾਨ ਪਹੁੰਚਾਉਣਾ ਚਾਹ ਰਹੇ ਨੇ ਉਹ
ਬਸ ਹਾਂ,
ਉਹ ਸਹੀ ਗੱਲ ਕਰ ਰਹੇ ਨੇ,
ਪਹੁੰਚਾਉਂਦੇ ਪਏ ਨੇ।
ਹੂੰ।
ਸਿਰਫ ਪੱਗਾਂ ਵਾਲੇ ਚੁੱਭਣ ਡਏ ਨੇ, ਹਰ ਜਗ੍ਹਾ ਸਿਰਫ ਪੱਗਾਂ ਵਾਲੇ ਚੁੱਭਦੇ ਪਏ ਨੇ ਇਹਨਾਂ ਨੂੰ ਨਾ।
ਪੱਗਾਂ ਵਾਲਾ ਚੁੱਭਣ ਦੇ ਚੁੱਭਦੇ ਪਏ ਨੇ, ਵਾਕਈ ਚੁੱਭਦੇ ਪਏ ਨੇ।
ਤੇ ਜਿੱਥੇ ਇਹਨਾਂ ਨੂੰ ਕਿਸੇ ਚੀਜ਼ ਦਾ ਜਵਾਬ ਦੇਣਾ ਪੈਂਦਾ, ਕੋਈ ਸਵਾਲ ਉੱਠਦਾ, ਜਵਾਬ ਦੇਣਾ ਪੈਂਦਾ, ਉੱਥੇ ਉਹਨੂੰ ਐਕਸੀਡੈਂਟ ਦਾ ਬਣਾ ਕੇ, ਕੋਈ ਬਣਾ ਕੇ ਉਹਨੂੰ ਖਤਮ ਕਰ ਦਿੰਦੇ ਨੇ ਨਾ।
ਹੂੰ ਚਲੋ ਇਹ ਤੇ ਹੁਣ ਵੇਖੋ ਜੀ, ਹੌਲੀ ਹੌਲੀ ਹੁਣ ਇਹ ਗੱਲ ਨਿਕਲਦੀ ਪਈ ਹੈ, ਹੌਲੀ ਹੌਲੀ ਸਾਹਮਣੇ ਆਏਗੀ ਕਿ ਕੀ ਰਿਐਲਿਟੀ ਹੈ ਕੀ
ਬਿਲਕੁਲ, ਸਵਾਲ ਤੇ ਬੜੇ ਉੱਠਦੇ ਨੇ ਇਹਨਾਂ ਦੇ ਹੁਣ ਨਿਕਲਦੀ। ਉਹ ਯਾਰ ਸਾਰਾ ਕੁਝ ਹੀ ਹੋ
ਆਪਣੇ ਸਨੀ
ਨਹੀਂ।
ਸਾਰਾ ਕੁਝ ਵੀ ਹੋ ਜਾਂਦਾ ਹੈ
ਵੀਰੇ, ਆਪਣੇ ਵਿਊਵਰਸ ਦੇ ਵਿੱਚ ਬੜੇ ਲੋਕ ਐਸੇ ਨੇ, ਇੰਟੈਲੀਜੈਂਟ ਲੋਕ ਨੇ, ਜਿਹੜੇ
ਹੂੰ
ਯਾਰ।
ਇਸ ਗੱਲਬਾਤ ਤੇ ਆਪਾਂ ਨੂੰ ਬੜੇ ਕਮੈਂਟ ਕਰਨਗੇ ਤੇ ਹਰ ਬੰਦਾ ਆਪਣੀ ਆਗਾਹੀ ਦੇਗਾ।
ਮੇਨ ਬਿਲਕੁਲ ਉਹ ਤਾਂ ਦੇਣਗੇ। ਮੇਨ ਗੱਲ ਇਹ ਹੈਗੀ ਏ ਕਿ ਸਾਡੇ ਸਾਹਮਣੇ ਹੁਣ ਸਿੱਧੂ ਮੂਸੇਵਾਲਾ ਕੇਸ ਦੇਖ ਲਵੋ, ਦੀਪ ਸਿੱਧੂ ਕੇਸ ਵੇਖ ਲਵੋ, ਇਹ ਹੁਣ ਤੁਸੀਂ ਮੇਨ ਰੀਸੈਂਟਲੀ ਕੇਸ ਵੇਖ ਲਵੋ ਜਿਹੜਾ ਉਹ ਵਰਿੰਦਰ ਘੁੰਮਣ, ਵਿੰਦਰ ਘੁੰਮਣ, ਅਹ, ਵਰਿੰਦਰ
ਅੱਛਾ, ਇੱਕ ਹੋਰ ਗੱਲ, ਉਹ ਮੈਂ ਗੱਲ ਕਰਨ ਲੱਗਾ ਸਾਂ।
ਹਾਂਜੀ, ਵਰਿੰਦਰ ਘੁੰਮਣ ਦੀ ਹੈ।
ਘੁੰਮਣ ਉਹ ਟੀਕਾ ਲਵਾਉਣ ਗਿਆ ਸਿਰਫ।
ਹਾਂ।
ਤੁਹਾਨੂੰ ਮੇਨ ਚੀਜ਼ ਆ, ਮੇਰੀ ਵੀਰੇ ਨਾਲ ਗੱਲ ਹੁੰਦੀ ਪਈ ਸੀ, ਕਹਿੰਦਾ ਵੀਰੇ ਸਿਰਫ ਉਹ ਆਪਣੀ ਬੋਡੀ ਲਈ ਇੱਕ ਟੀਕਾ ਲਵਾਉਣ ਗਿਆ ਹਸਪਤਾਲ, ਘਰੋਂ ਬਿਲਕੁਲ ਸਹੀ ਆਪਣੇ ਯਾਰਾਂ ਬੇਲੀਆਂ ਦੇ ਨਾਲ ਗਿਆ, ਉੱਥੇ ਜਾ ਕੇ ਉਹਨੂੰ ਹਾਰਟ ਅਟੈਕ ਆ ਗਿਆ।
ਹੂੰ
ਇੱਕ ਟੀਕੇ ਤੋਂ ਬਾਅਦ ਉਹਨੂੰ ਹਾਰਟ ਅਟੈਕ ਆ ਗਿਆ।
ਹੂੰ ਉਹ ਉਹ ਮੈਂ ਨਿਊਜ਼ ਵੇਖ ਰਿਹਾ ਸਾਂ, ਉਹਦੇ ਵਿੱਚ ਦੱਸਦੇ ਪਏ ਸਨ ਕਿ ਉਹਨੂੰ ਓਵਰਡੋਜ਼ ਦਿੱਤੀ ਗਈ ਹੈ,
ਅੱਛਾ, ਅੱਛਾ, ਆਪਣੇ ਇੱਕ ਨਾ ਕਮੈਂਟਸ
ਹਾਂ,
ਜਿਹਦੇ ਕਰਕੇ ਉਹਨਾਂ ਨੂੰ ਹਾਰਟ ਅਟੈਕ ਆਇਆ।
ਹਾਰਟ ਅਟੈਕ ਆਇਆ ਹੈ, ਉਸ ਵੇਲੇ ਟੀਕਾ ਲਵਾਉਣ ਗਿਆ ਸੀ।
ਕਮੈਂਟਸ ਵੀ ਥੱਲੇ ਆਇਆ ਹੋਇਆ ਸੀ ਕਿ ਵੀਡੀਓ ਤੁਹਾਨੂੰ ਪਤਾ ਨਹੀਂ ਹੈ, ਉਹਨਾਂ ਨੂੰ ਬੇਸਿਕਲੀ ਮਾਰਿਆ ਗਿਆ ਹੈ, ਠੀਕ ਹੈ,
ਹੂੰ
ਹੂੰ
ਡਾਕਟਰਾਂ ਦੀ ਨਾਅਹਿਲੀ ਦੀ ਵਜ੍ਹਾ ਤੋਂ ਮਰ ਗਏ, ਠੀਕ ਹੈ।
ਮਾਰਿਆ ਗਿਆ ਇਹਨਾਂ ਤੇ, ਬਿਲਕੁਲ ਗੱਲ ਕਰ
ਮੈਂ ਫਿਰ ਉਹਨਾਂ ਨੂੰ ਵੀ ਦੱਸਿਆ ਸੀ ਕਿ ਅਸੀਂ ਅਗਲੀ ਵੀਡੀਓ ਦੇ ਵਿੱਚ ਇਹ ਗੱਲਬਾਤ ਕੀਤੀ ਸੀ ਕਿ ਡਾਕਟਰਾਂ ਦੀ ਨਾਅਹਿਲੀ ਕਰਕੇ ਜਿਹੜਾ ਹੈ ਨਾ ਉਹ ਵਰਿੰਦਰ ਭਾਈ ਵਰਿੰਦਰ ਘੁੰਮਣ ਜਿਹੜਾ ਹੈ, ਉਹਦੀ
ਹੂੰ
ਵਰਿੰਦਰ ਘੁੰਮਣ ਗਿਆ, ਬਿਲਕੁਲ
ਡੈਥ ਹੋਈ ਹੈ। ਹਾਲਾਂਕਿ ਫੋਰਟਿਸ ਹਸਪੀਟਲ ਨੂੰ ਪੰਜਾਬ ਦਾ ਸਭ ਤੋਂ ਮੰਨਿਆ
ਮੰਨਿਆ ਪਰਮੰਨਿਆ
ਸਭ ਤੋਂ
ਤਰੰਨਿਆ,
ਹਸਪੀਟਲ ਹੈ।
ਵੱਡਾ ਵੱਡਾ ਹਸਪੀਟਲ ਉਹ ਹੈ।
ਕਿਸੇ ਵੀ ਸੈਲੈਬ੍ਰਿਟੀ ਨੂੰ ਕੁਝ ਹੁੰਦਾ ਹੈ ਨਾ ਤੇ ਉਹ ਫੋਰਟਿਸ ਹਸਪੀਟਲ ਰਿਕਮੈਂਡ ਕਰਦੇ ਨੇ ਸਭ ਤੋਂ ਪਹਿਲੇ, ਤੇ ਉੱਥੇ ਹੀ ਜਿਹੜਾ ਬੰਦਾ ਪਹੁੰਚ ਰੱਖਦਾ ਸਭ ਤੋਂ ਪਹਿਲੇ ਉੱਥੇ ਹੀ ਜਾਂਦਾ ਹੈ।
ਬਿਲਕੁਲ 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 ਉਹੀ ਹਸਪਤਾਲ, ਉਹ ਮੈਨੂੰ ਲੱਗ ਰਿਹਾ ਉਹੀ ਹਸਪਤਾਲ ਉਹਨਾਂ ਨੇ ਆਪਣੇ ਹੱਥਾਂ 'ਚ ਕੀਤਾ ਹੋਇਆ
ਹਾਂ,
ਕੁਛ ਨਾ ਕੁਛ ਤੇ ਹੋਇਆ ਹੋਇਆ
ਕਿ ਇੱਥੇ ਕੋਈ ਆਵੇ ਹੋਇਆ ਹੈ
ਕੋਈ ਨਾ ਕੋਈ
ਨਾ, ਦੇਖੋ
ਵੱਡਾ ਸਵਾਲ ਬੜੇ ਉੱਠ ਰਹੇ ਨੇ,
ਰੀਜ਼ਨ ਤੇ ਹੈ।
ਦੇਖੋ
ਅੱਛਾ, ਵਾਕਈ ਉਹ ਗੱਲ ਸਹੀ ਹੈ, ਗੋਪ੍ਰੋ ਕੈਮਰਾ ਕਿਤੇ ਕੋਈ ਨਾ ਕੋਈ ਰਿਕਾਰਡਿੰਗ ਤੇ ਹੁੰਦੀ ਹੈ, ਇੱਕ ਅੱਧੀ ਰਿਕਾਰਡਿੰਗ ਹੁੰਦੀ,
ਹੂੰ
ਕੋਈ ਚੀਜ਼ ਤੇ ਨਿਕਲਦੀ ਹੈ ਨਾ।
ਕੋਈ ਜਾਨਵਰ ਵਿੱਚ ਵੱਜਣ ਦੀ ਜਾਂ ਕੋਈ ਹੁੰਦੀ, ਪਤਾ ਤੇ ਲੱਗਦਾ, ਕੋਈ ਸੀਸੀਟੀਵੀ ਫੁਟੇਜ ਨਹੀਂ ਹੈ।
ਸਵਾਲ ਬੜੇ ਵੱਡੇ ਉੱਠ ਪਏ ਨੇ ਤੇ ਵੀਡੀਓ ਕਮੈਂਟ ਕਰਕੇ ਦੱਸਣਾ ਸੱਚਾਈ ਕੀ ਹੈ। ਮਾਂ ਦਾ ਪੁੱਤ ਤੇ ਚਲਾ ਗਿਆ, ਹੁਣ ਤੇ ਜੋ ਮਰਜ਼ੀ ਕੁਝ ਵੀ ਸਾਹਮਣੇ ਆ ਜਾਵੇ, ਜਿਹੜੀ ਮਾਂ ਦਾ ਕੱਲਾ ਕੱਲਾ ਪੁੱਤ
ਉਹਨੇ ਵਾਪਸ ਨਹੀਂ ਆਣਾ,
ਉਹਨੇ ਤਾਂ ਵਾਪਸ ਨਹੀਂ ਆਣਾ।
ਸੀ ਉਹ ਤੇ ਚਲਾ ਗਿਆ, ਉਹਨੇ ਤੇ ਵਾਪਸ ਨਹੀਂ ਆਣਾ।
ਲੇਕਿਨ ਇਨਸਾਫ ਤੇ ਮਿਲੇ ਨਾ ਯਾਰ।
ਲੇਕਿਨ ਇਹ ਕਿ ਕਾਤਲਾਂ ਦਾ ਤਾਂ ਪਤਾ ਹੋਣਾ ਚਾਹੀਦਾ।
ਇਨਸਾਫ ਹੁਣ ਮਿਲਣ ਨੂੰ ਤੇ ਇਨਸਾਫ ਹੁਣ ਤੁਸੀਂ ਇਹ ਇਨਸਾਫ ਦੀ ਗੱਲ ਕਰਦੇ ਹੋ, ਸਿੱਧੂ ਮੂਸੇ ਵਾਲੇ ਨੂੰ ਚਾਰ ਪੰਜ
ਇਨਸਾਫ ਵਾਲੀ ਗੱਲ ਔਖੀ ਹੈ।
ਹਾਲੇ ਤੱਕ ਉਹਨਾਂ ਦਾ ਕਿੰਨਾ ਇਨਸਾਫ ਮਿਲਿਆ ਹੈ?
ਪੰਜਵਾਂ ਸਾਲ ਹੋ ਗਿਆ, ਉਹਨਾਂ ਤੇ ਸਾਰਾ ਕੁਝ ਅਗਲਿਆਂ ਨੇ ਮੰਨਿਆ ਵੀ ਹੈ, ਸਰੇਆਮ ਗੋਲੀਆਂ ਮਾਰੀਆਂ, ਅਗਲਿਆਂ ਨੇ ਮੰਨਿਆ ਵੀ ਹੈ ਕਿ ਅਸੀਂ ਮਾਰਿਆ, ਇਸ ਵਜ੍ਹਾ ਤੋਂ ਮਾਰਿਆ, ਇਹ ਕੀਤਾ, ਉਹਨਾਂ ਦਾ ਕੀ ਕਰ ਲਿਆ
ਹਾਂ, ਸਰੇਆਮ ਗੋਲੀਆਂ ਮਾਰੀਆਂ।
ਇਹ ਤੇ ਫਿਰ ਵੀ ਐਕਸੀਡੈਂਟ ਕਰਾਰ ਦੇ ਦਿੱਤਾ ਗਿਆ ਨਾ, ਉਹਨੂੰ ਤਾਂ ਗੋਲੀਆਂ ਵੱਜੀਆਂ, ਫਿਰ ਵੀ ਉਹਦਾ ਕੋਈ ਫੜਿਆ ਨਹੀਂ ਗਿਆ।
ਉਹ ਆਰਾਮ ਸਕੂਨ ਨਾਲ ਜ਼ਿੰਦਗੀ। ਹਾਂ,
ਇੱਥੇ ਕੋਈ ਨਹੀਂ ਫੜਿਆ ਹੋਇਆ।
ਓਏ ਹੋਏ।
ਵੀਡੀਓ ਆਪਣੇ ਕਮੈਂਟਾਂ ਦੇ ਨਾਲ ਲਾਜ਼ਮੀ ਆਗਾਹੀ ਕਰਨਾ ਕਿ ਕੀ ਮਾਮਲਾਤ ਨੇ, ਕੀ ਹੋ ਰਿਹਾ ਹੈ ਤੇ ਕਿਉਂ ਹੋ ਰਿਹਾ ਤੇ ਪੰਜਾਬੀਆਂ ਨਾਲ ਹੀ ਕਿਉਂ ਹੋ ਰਿਹਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਰੱਖੋ ਆਪਣਾ ਖਿਆਲ।